ਪੈਂਚਰ ਲਾਉਂਦਾ ਸੀ, ਕੀ ਲੋੜ ਸੀ ਵਾਧਾ ਵਧਾਤਾ ਓਏ?
ਹੋਰ
ਹੈਂ, ਹਟਿਆ ਨਹੀਂ, ਲੱਡੂ ਖਾਊਂਗਾ ਬਾਈ।
ਉਹੀ ਤਾਂ ਗੱਲ ਹੈ।
ਖਾ ਲਿਆ ਲੱਡੂ?
ਖਵਾਉਣੇ ਪੈਂਦੇ ਲੱਡੂ ਉਹਨਾਂ ਬੰਨੀ।
ਬੱਬੂ ਨੇ ਖਾਧਾ ਲੱਡੂ ਤੇ ਜੰਮ ਤੇ ਦੋ ਡੱਡੂ। ਹੁਣ ਇੱਧਰ ਆਪਣੇ ਗੁਆਂਢੀਆਂ ਦੀ ਚੱਲਦੀ ਹੋਈ ਮੋਟਰ, ਜਿਹੜਾ ਤੁਹਾਨੂੰ ਪਿੱਛੇ ਦਿਖਾਇਆ ਸੀਗਾ ਤੇ ਉੱਥੇ ਜਾਂਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਤੁਹਾਡਾ ਸਵਾਗਤ ਕਰਦੇ ਆਂ ਆਪਣੇ ਇੱਕ ਨਵੇਂ ਬਲੌਗ ਦੇ ਵਿੱਚ। ਬਲੌਗ ਦੀ ਸ਼ੁਰੂਆਤ ਹੈ ਜੀ ਆਪਣੀ ਦੁਕਾਨ ਦੇ ਉੱਤੋਂ, ਜਿਹੜੀ ਕਿ ਤੁਹਾਨੂੰ ਪਤਾ ਹੀ ਹੈ ਆਪਣੀ ਰੋਜੀ ਰੋਟੀ ਹੈ, ਠੀਕ ਹੈ। ਇਹਦੇ ਬਿਨਾਂ ਆਪਣੇ ਪੱਲੇ ਕੁਝ ਵੀ ਨਹੀਂ ਹੈਗਾ। ਚੈਨਲ ਭਾਵੇਂ ਲੱਖ ਚੱਲਦੇ, ਪਰ ਰੋਟੀ ਦਾ ਜੁਗਾੜ ਜਿਹੜਾ ਹੈ ਉਹ ਦੁਕਾਨ ਦੇ ਉੱਤੋਂ ਹੀ ਹੁੰਦਾ ਸੱਜਣਾ। ਲਓ ਵੀ, ਕਹਿੰਦੇ ਦਾਨੇ ਵਾਲੇ ਦੀ ਮਸ਼ਹੂਰ ਹਸਤੀ ਬੱਬੂ ਪੈਂਚਰਾਂ ਵਾਲਾ ਪਹੁੰਚ ਚੁੱਕਿਆ ਹੈ। ਇਹਨੂੰ ਬੱਬੂ ਪੈਂਚਰਾਂ ਵਾਲਾ ਕਹਿੰਦੇ ਨੇ ਮੇਰੇ ਵੀਰੋ। ਅੰਨ ਦੀ ਭਰਾਂ 'ਚ ਕੱਢ ਦਿੰਦਾ ਹੈ ਕਿ ਐ ਨਹੀਂ ਕਰਦੇ ਕਿ ਹੁਣ ਤਾਂ ਨਹੀਂ ਕਰਦਾ।
ਨਾ ਨਾ।
ਹੁਣ ਕੀ ਕਰਦਾ ਹੁਣ ਫਿਰ?
ਘੱਟ ਹੀ।
ਘੱਟ ਹੀ ਕਰਨਾ ਹੁਣ। ਕਹਿ ਕੇ ਰੋਟੀਆਂ ਨਾਲ ਸੰਪੰਨ ਸੰਪੂਰਨਤਾ।
ਤੜਕੇ ਚਾਰ, ਹੱਥ ਨੇ ਪੰਜ।
ਤੜਕੇ ਚਾਰ, ਆਥਣੇ ਪੰਜ, ਨੌ ਤੇ ਦੁਪਹਿਰੇ ਨੌ।
ਬਸ ਦੁਬਾਰੇ ਨਹੀਂ।
ਆਇਆ ਕਿਵੇਂ ਲੋਟਾ ਉੱਪਰਲਾ ਕੰਮ ਆ।
ਹੋਰ ਘਟਾ ਦੀ,
ਦੁਪਹਿਰ ਦਾ ਕਰਿਆ ਕਰਮ ਤਾਂ ਆਪਾਂ ਕਰਨਾ ਹੁੰਦਾ ਬੱਬੂ ਡਾਊਨ।
ਘਟਾ ਦੀ ਖੁਰਾਕ
ਘਟਾਤੀ। ਅੱਛਾ ਯਾਰ, ਕਿਆ ਤੂੰ ਘਟਾ ਕਾ ਦਿੱਤੀ ਓਏ?
ਇਹਨਾਂ ਨੂੰ ਤੀਜੀ ਦੇ ਬਸ।
ਓਏ ਭੈਣ ਰਾ ਕਿਰੀ ਨਾ ਖੜਾ ਖੜਾ ਓਏ ਹੈ। ਇਹ ਹੈ ਬੱਬੂ ਡਾਊਨ। ਤੜਕੇ ਤੜਕੇ ਬੱਬੂ ਦੇ ਸਿਰ ਪਈ ਹੋਈ ਕਬੀਲਦਾਰੀ।
ਇੱਕ ਤਾਂ ਲੈ।
ਕੰਜਰ ਦਾ ਸੌਖਾ ਹੈ ਬੱਬੂ ਓਏ?
ਇੱਕ ਟਾ ਹੈ।
ਸੌਖਾ ਸੀ ਕੰਜਰ ਦਾ, ਪਹਿਲਾਂ ਇਕੱਲੇ ਪੈਂਚਰ ਲਾਉਂਦਾ ਸੀ, ਕੀ ਲੋੜ ਸੀ ਵਾਧਾ ਵਧਾਤਾ ਓਏ?
ਹੋਰ
ਹੈਂ, ਹਟਿਆ ਨਹੀਂ, ਲੱਡੂ ਖਾਊਂਗਾ ਬਾਈ।
ਉਹੀ ਤਾਂ ਗੱਲ ਹੈ।
ਖਾ ਲਿਆ ਲੱਡੂ?
ਖਵਾਉਣੇ ਪੈਂਦੇ ਲੱਡੂ ਉਹਨਾਂ ਬੰਨੀ।
ਬੱਬੂ ਨੇ ਖਾਧਾ ਲੱਡੂ ਤੇ ਜੰਮ ਤੇ ਦੋ ਡੱਡੂ। ਹੁਣ ਦੇਖੋ ਕੀ ਬਣਦਾ ਹੈ। ਓਏ, ਆਹ ਡੱਡੂ ਬਹੁਤ ਭੈੜਾ ਹੈ।
ਕਿੰਨੇ ਹੋ ਗਏ?
ਪੰਜ ਦਸ ਰੁਪਏ।
ਦਸਾਂ ਦਾ ਨੋਟ ਜਿਹੜਾ ਬੱਬੂ ਨੇ ਤੜਕੇ ਕਰਤਾ ਗਿਫਟ। ਕਿਵੇਂ ਆ? ਸੁਣਾ ਦੇ ਕੋਈ ਗੀਤ ਗੂਤ ਸੁਣਾ ਦੇ ਯਾਰ। ਓਏ, ਕਿੰਨਵੀਂ ਚ ਹੋ ਗਿਆ ਓਏ?
ਕਹਿੰਦੇ ਨਰਸਰੀ ਚ।
ਹੈ ਓਏ?
ਐ ਕਹਿੰਦੇ ਨਰਸਰੀ ਚ ਕਹਿੰਦੀ ਉਹਦੀ ਵੀਡੀਓ ਬਣੀ ਜਾਂਦੀ ਹੈ, ਕਹਿੰਦੇ ਨਰਸਰੀ ਚ।
ਦੱਸ ਦੇ, ਨੈਟ ਤੇ ਵੀਡੀਓ ਆਊਗੀ, ਕੰਜਰ ਦੇ ਮਸ਼ਹੂਰ ਹੋ ਜਾਏਗਾ।
ਉਹ ਦੇਖ ਹੋਰ ਕਹਿੰਦੇ ਕਹਿੰਦੇ ਪੁੱਤ।
ਤੂੰ ਦੱਸ ਓਏ ਵੱਡਿਆ, ਕਿੰਨਵੀਂ ਚ ਹੋ ਗਿਆ ਓਏ?
ਮੈਂ ਤਾਂ ਤੀਜੀ ਜਾਂ।
ਤੀਜੀ ਚ, ਠੀਕ ਹੈ। ਤੇ ਵੱਡਾ ਹੋ ਕੇ ਫਿਰ ਕੀ ਬਣੇਗਾ?
ਪੁਲਿਸ।
ਪੁਲਿਸ ਵਾਲਾ। ਵਾਹ, ਠੀਕ ਹੈ। ਊਂ ਨਾ ਕੰਜਰ ਦਾ ਬੱਬੂ ਦੇ ਗਿੱਟੇ ਕੁੱਟੀ ਚੱਲਿਆ ਕਰੀ, ਹਨਾ ਓਏ। ਲਓ ਜੀ, ਇਹ ਸੀਗਾ ਬੱਬੂ ਤੇ ਦੁਕਾਨ ਦੇ ਉੱਤੇ ਸਾਡੀ ਤੇ ਲੱਗਦਾ ਹੋਇਆ ਰੌਣਕ ਮੇਲਾ ਤੇ ਮੋਫਰ ਨੂੰ ਜਾਂਦੀ ਹੋਈ ਸੜਕ ਤੇ ਉਧਰ ਸਾਡਾ ਰੋਜ਼ ਦਾ ਕਾਰਿਆਕ੍ਰਮ ਸ਼ੁਰੂ ਹੈ। ਮਾਸੀ ਮੇਰੀ ਕੋਲੇ ਮਸ ਬਸ ਮੱਝਾਂ ਹੀ ਨੇ, ਸਾਰੀ ਦਿਹਾੜੀ ਇਹਨਾਂ ਨਾਲ ਹੀ ਖੇਡਦੀ ਫਿਰਦੀ ਰਹਿੰਦੀ ਹੈ। ਨੀਰਾ ਪਵੇ ਨਾ ਪਵੇ, ਪਾਣੀ ਦਸ ਵਾਰੀ ਪਿਆ ਆਉਂਦੀ ਹੈ ਤੇਰੇ ਵਿੱਚ ਦੀ। ਜੀ ਸਤਿ ਸ੍ਰੀ ਅਕਾਲ ਜੀ। ਉਦੋਂ ਬਾਅਦ ਆਪਾਂ ਦੁਕਾਨ ਤੋਂ ਆਪਦੀ ਸੰਭਰ ਸੰਭਰਾਈ ਕਰਕੇ ਪਹਿਲਾਂ ਤੁਹਾਨੂੰ ਦਿਖਾਇਆ ਸੀ, ਉਦੋਂ ਬਾਅਦ ਆ ਗਏ ਸੀ ਆਪਾਂ ਖੇਤ।
ਤੇ ਖੇਤ ਅੱਜ ਗੇੜਾ ਮਾਰ ਕੇ ਮੈਂ ਕਿਹਾ ਚੱਲ ਦੇਖਦੇ ਹਾਂ ਕੀ ਕਹਿੰਦੀ ਆ ਫਸਲਬਾੜੀ। ਪਰਸੋਂ ਰਮਾਈ ਸੀਗੀ ਕਣਕ। ਕਣਕ ਤਾਂ ਵੈਸੇ ਮੈਂ ਤੁਹਾਨੂੰ ਦੂਜੇ ਲੋਟ ਕੈਮਰਾ ਕਰਕੇ ਦਿਖਾਉਣਾਗਾ। ਇੱਧਰ ਆਪਣੇ ਗੁਆਂਢੀਆਂ ਦੀ ਚੱਲਦੀ ਹੋਈ ਮੋਟਰ, ਜਿਹੜਾ ਤੁਹਾਨੂੰ ਪਿੱਛੇ ਦਿਖਾਇਆ ਸੀਗਾ, ਤੇ ਉੱਥੇ ਜਾਂਦਾ ਇਹਦਾ ਪਾਣੀ। ਤੇ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਵੀ ਲਾਸਟ ਪਾਣੀ ਹੈ ਬਸ, ਇਸ ਤੋਂ ਬਾਅਦ ਤਾਂ ਫਿਰ ਹੁਣ ਕਣਕਾਂ ਪਕਾ ਹੋ ਜਾਣਗੀਆਂ। ਤੇ ਇਹ ਆਪਣਾ ਮੋਗਾ, ਇੱਥੇ ਆ ਕੇ ਜਿਹੜਾ ਨੱਕਾ ਖੁੱਲਦਾ ਹੈਗਾ, ਜਿਹੜਾ ਉਧਰੋਂ ਘੁਰਕਣੀ ਬੰਨੀਓਂ ਆਉਂਦਾ, ਕਦੇ ਤੁਹਾਨੂੰ ਦਿਖਾਵਾਂਗੇ। ਇਹ ਡੱਗੀਆਂ ਬਣੀਆਂ ਹੋਈਆਂ, ਇੱਥੋਂ ਫਿਰ ਅਗਲਾ ਬਰਮਾ ਲਾ ਕੇ ਆਪਦਾ ਤੇ ਆਪੋ ਆਪਣੇ ਖੇਤਾਂ ਨੂੰ ਜਿਹੜਾ ਹੈ ਉਹ ਭਾਈ ਪਾਣੀ ਲਾ ਲੈਂਦਾ। ਘੈਂਟ ਚੱਲਦੀ ਹੋਈ ਹਵਾ, ਖੂਬਸੂਰਤ ਨਜ਼ਾਰਾ। ਇੱਥੇ ਆ ਕੇ ਜਿਹੜੇ ਦਰਖਤ ਹੁੰਦੇ ਨੇ, ਦੇਖੋ ਜਦੋਂ ਫੁੱਟਦੇ ਐ, ਤੇ ਅੱਜ ਕੱਲ੍ਹ ਜਿਹੜੇ ਨਜ਼ਾਰਾ ਬਹੁਤ ਘੈਂਟ ਰੁੱਤ ਹੁੰਦੀ ਹੈ ਇਹ। ਤੇ ਬਾਕੀ ਆਪਾਂ ਚੱਲਦੇ ਹਾਂ ਉੱਥੇ, ਬਾਪੂ ਹੋਰੀ ਨੀਰਾ ਵੱਢੀ ਜਾਂਦੇ, ਤੁਹਾਨੂੰ ਉਹ ਦਿਖਾਉਂਦੇ ਆ। ਜਿਵੇਂ ਤੁਹਾਨੂੰ ਪਹਿਲਾਂ ਵੀ ਕਾਫੀ ਵਾਰੀ ਦਿਖਾਇਆ ਹੈ, ਤੇ ਬਾਪੂ ਵਿਚਾਰਾ ਨੀਰਾ ਵੱਢ ਰਿਹਾ, ਚਾਚਾ ਤੇ ਮੇਰਾ ਬਾਪੂ। ਤੇ ਕੀਤਾ ਕੀ ਜਾਵੇ ਬਾਈ, ਹੁਣ ਵੱਢਣਾ ਤਾਂ ਆਪ ਸੀਗਾ। ਤੇ ਗੱਲ ਕਰ ਭਰਾਵਾ, ਜਦੋਂ ਰੱਬ ਨੇ ਧੱਕਾ ਕਰਤਾ, ਹੁਣ ਤੁਸੀਂ ਸਮਝ ਸਕਦੇ ਹੋ। ਹਾਲਤ ਤਾਂ ਬਾਈ ਹੁਣ ਕੋਈ ਬਹੁਤੇ ਚੰਗੇ ਨਹੀਂ ਹੈਗੇ, ਹਾਲਾਤ ਤਾਂ ਤੁਹਾਨੂੰ ਪਤਾ ਹੀ ਹੈ। ਤੇ ਗੱਲ ਉਹੀ ਆ ਜਾਂਦੀ ਹੈ ਵੀ ਰੋਜ਼-ਰੋਜ਼ ਮਰੂ ਮਰੂ ਕਰਕੇ ਹੁਣ ਕਿਹਨੂੰ ਸੁਣਾਈਏ, ਹੈ ਨਾ। ਤੇ ਹੁਣ ਕਿੱਥੇ ਤਾਂ ਇਹਨਾਂ ਨੇ ਹੁਣ ਬਜ਼ੁਰਗ ਬੰਦਾ ਸੱਠ ਸੱਤਰ ਸਾਲ ਦਾ ਵਿਚਾਰਾ ਆਪ ਡਿੱਗਦਾ ਢਹਿੰਦਾ, ਕਦੇ ਮੈਨੂੰ ਖੜ੍ਹਾ ਕਰ ਲਿਆ, ਕਦੇ ਕਿਵੇਂ ਕਦੇ ਕਿਵੇਂ, ਫੇਰ ਆ ਕੇ ਨੀਰਾ ਚਾਰਾ ਵੱਢਣਾ। ਨਾਲ ਮੇਰਾ ਚਾਚਾ ਹੈ, ਪਰ ਟਾਈਮ ਪਾਸ ਜਿਹਾ ਕਰੀ ਜਾਂਦੇ ਨੇ, ਹੋਰ ਤਾਂ ਕੋਈ ਹੱਲ ਨਹੀਂ ਹੈਗਾ ਜ਼ਿੰਦਗੀ ਦਾ। ਉਹੀ ਗੱਲ, ਜਦੋਂ ਬਾਈ ਵਕਤ ਪਾਇਆ ਫਿਰ ਕੱਢਣਾ ਤਾਂ ਪਊਗਾ ਹੀ। ਆਹ ਹੈ ਸਾਡੀ ਜ਼ਿੰਦਗੀ। ਇਹ ਪਹਿਲਾਂ ਮੰਨ ਕੇ ਚੱਲੋ ਮੇਰੇ ਨਾਲ ਉੱਥੇ ਜੂਝੀ ਜਾਂਦੇ ਨੇ ਕਿ ਕੋਈ ਮਾਲਸ਼ ਵਗੈਰਾ ਕਰਦੇ ਆ, ਇਹਨਾਂ ਨੂੰ ਵਿਚਾਰਿਆਂ ਨੂੰ ਬਾਰਾਂ ਵੱਜ ਜਾਂਦੇ ਨੇ ਖੇਤ ਆਉਂਦਿਆਂ ਨੂੰ, ਫਿਰ ਆ ਕੇ ਨੀਰਾ ਚਾਰਾ ਵੱਢ ਕੇ ਲੈ ਕੇ ਜਾਂਦੇ ਨੇ। ਆਹ ਆਪਣੀ ਸਕੋਡਾ ਸਾਈਕਲ ਹੈ, ਅਤੇ ਇਹ ਮੁੰਡਾ ਗੁਆਂਢੀਆਂ ਦਾ ਨੀਰਾ ਲੈਣਾ ਹੈ ਆਪਣੇ। ਆਹ ਹੈਗੀ ਜੀ ਸਾਡੀ ਅਸਲ ਜ਼ਿੰਦਗੀ, ਅਸਲ ਲਾਈਫ। ਉਹ ਆਪਣੀ ਸਰ੍ਹੋਂ ਆ ਉੱਧਰ ਪਰਾਂ, ਇਹ ਨੀਰਾ ਹੈ। ਆਹ ਆਪਣੀ ਟਾਹਲੀ ਹੈ ਜੀ। ਪਹਿਲਾਂ ਇੱਥੇ ਬੋਰ ਸੀਗਾ, ਟੋਆ ਤਾਂ ਉੱਥੇ ਹੈਗਾ ਹੈਗਾ ਨੇੜੇ, ਹੁਣ ਜਾਈਦਾ ਨਹੀਂ, ਤੁਹਾਨੂੰ ਦਿਖਾ ਦਿੰਦੇ। ਪਹਿਲਾਂ ਇੱਥੇ ਬੋਰ ਸੀ, ਵਧੀਆ ਰੌਣਕਾਂ ਲਾਉਂਦੇ ਸੀ ਅਸੀਂ। ਅਤੇ ਵਕਤ ਨੇ ਇਹੋ ਜਿਹੀ ਚਪੇੜ ਮਾਰੀ, ਸਾਰਾ ਕੁਛ ਹੀ ਖੋਹ ਕੇ ਸਾਥੋਂ ਲੈ ਗਿਆ। ਚਲੋ ਅਜੇ ਵੀ ਜਿਵੇਂ ਕਹਿੰਦੇ ਹੁੰਦੇ, ਇੱਕ ਆਸ ਇੱਕ ਉਮੀਦ ਤਾਂ ਹੈਗੀ ਹੈ, ਜੇ ਪਰਮਾਤਮਾ ਕੋਈ ਕਰੇ, ਕੋਈ ਟੀਹੇ ਲਾਵੇ। ਤਾਂ ਕਰਕੇ ਬਸ ਸਭ ਤੋਂ ਵੱਡੀ ਇਹੀ ਗੱਲ ਕਹਿਣਾ ਹੁੰਦਾ ਬਾਈ ਯਾਰ, ਤੁਹਾਡਾ ਸਪੋਰਟ ਹੈ, ਤੁਸੀਂ ਬਸ ਵੱਧ ਤੋਂ ਵੱਧ ਮੇਰੇ ਚੈਨਲ ਨਾਲ ਹੀ ਜੁੜੋ, ਇਹੀ ਤੁਹਾਡੀ ਇੱਕ ਸਪੋਰਟ ਹੈ ਯਾਰ। ਠੀਕ ਹੈ, ਔਖਾ ਤਾਂ ਬਹੁਤ ਹੋ ਜਾਂਦਾ ਹੁਣ, ਕਿੱਥੇ ਦਾ ਵਿਚਾਰਿਆਂ ਨੇ ਇਹਨਾਂ ਨੇ ਬਜ਼ੁਰਗਾਂ ਨੇ ਬੈਠਣਾ ਸੀਗਾ, ਹੈ ਨਾ, ਅਤੇ ਕਿੱਥੇ ਹੁਣ ਇਹਨਾਂ ਨੂੰ ਭਰਾਵਾ ਠੇਡੇ ਖਾਣੇ ਪੈ ਰਹੇ ਨੇ। ਚਾਰਾ ਨਹੀਂ ਹੁਣ ਜ਼ਿੰਦਗੀ ਜਿਉਣ ਵਾਸਤੇ, ਕਰਨਾ ਤਾਂ ਸਾਰਾ ਕੁਛ ਹੀ ਪਊਗਾ। ਹੁਣ ਛੱਡ ਕੇ ਵੀ ਨਹੀਂ ਬੈਠ ਸਕਦੇ ਹੁਣ, ਜਦੋਂ ਮੈਂ ਤਾਂ ਹੁੰਦੇ ਹੀ ਨਹੀਂ।
ਇਹ ਪਹਿਲਾਂ ਤਾਂ ਮੇਰਾ ਇਰਾਦਾ ਨਹੀਂ ਸੀ ਵੀ ਕੀ ਯਾਰ ਇਹ ਦਿਖਾਉਣਾ ਗਾ ਇਹ ਕੰਮ ਧੰਦਾ ਸਾਡਾ। ਫਿਰ ਮੈਨੂੰ ਵਿੱਚ ਬੰਦੇ ਕਹਿੰਦੇ ਵੀ ਨਹੀਂ ਯਾਰ, ਤੂੰ ਮਾੜਾ ਮੋਟਾ ਦਿਖਾਇਆ ਕਰ, ਕਿਉਂਕਿ ਕੁਛ ਬੰਦਿਆਂ ਦੀ ਨਾ ਮੇਰੇ ਪ੍ਰਤੀ ਧਾਰਨਾ ਇਹੋ ਜਿਹੀ ਹੋ ਗਈ ਸੀਗੀ ਵੀ ਨਜ਼ਰੀਆ ਬਦਲ ਗਿਆ ਸੀ। ਪਤਾ ਨਹੀਂ ਕਿਉਂ ਉਹਨਾਂ ਨੂੰ ਲੱਗਿਆ ਵੀ ਖਬਰ ਨਹੀਂ ਕਾਲੇ ਕੋਲ ਤਾਂ ਪਤਾ ਨਹੀਂ ਕਿੰਨੇ ਕੁ ਤਾਂ ਇਹਨਾਂ ਨੂੰ ਬਾਹਰਲੇ ਮੁਲਕਾਂ 'ਚੋਂ ਪੈਸੇ ਪਵਾਤੇ ਜਾਂ ਇਹ ਸੌਖਾ ਹੋ ਗਿਆ। ਜੇ ਕਿਸੇ ਮਿੱਤਰ ਨੇ ਕਿਤੇ ਮੇਰੀ ਮਦਦ ਕਰਤੀ ਨਾ, ਤਾਂ ਵਿੱਚ ਲੋਕਾਂ ਨੂੰ ਜੈਲਸੀ ਜਿਹੀ ਪੈਦਾ ਹੋ ਗਈ ਸੀ। ਆਹ ਹੈ ਬਈ ਅਸਲ ਸੱਚਾਈ ਸਾਡੀ ਯਾਰ। ਹੁਣ ਤੁਸੀਂ ਆਪ ਦੇਖ ਲਓ ਕੀ ਤਾਂ ਸਾਡੇ ਕੋਲੇ ਹੈਗਾ, ਕੀ ਅਸੀਂ ਕਰ ਸਕਦੇ ਹਾਂ। ਠੀਕ ਹੈ, ਬੈਠਾ ਮੈਂ ਮੰਜੇ 'ਤੇ ਹਾਂ, ਆਹ ਸਾਈਕਲ ਜੀ 'ਤੇ ਆਪਦਾ ਬਸ ਜਾ ਆਈਦਾ ਖੇਤ, ਗੇੜਾ ਮਾਰ ਲਈਦਾ, ਟਾਈਮ ਪਾਸ ਕਰ ਲਈਦਾ, ਹੋਰ ਤਾਂ ਕੋਈ ਹੱਲ ਨਹੀਂ ਹੈਗਾ। ਹੁਣ ਮੈਂ ਤਾਂ ਇਹਦੇ ਜੋਗਾ ਹੀ ਰਹਿ ਗਿਆ। ਇਹਨੇ ਵਿਚਾਰੇ ਡਿੱਗਦੇ ਪੈਂਦੇ ਕਰਦੇ ਫਿਰਦੇ ਰਹਿੰਦੇ ਆ। ਬਸ ਮੈਂ ਦਿਖਾਉਣਾ ਜਾਂ ਨਹੀਂ ਸੀਗਾ ਇਹ ਗੱਲਾਂ ਵੀ ਯਾਰ ਕੀ ਦਿਖਾਉਣੀਆਂ, ਜਿਵੇਂ ਕਹਿੰਦੇ ਹੁੰਦੇ ਆ ਜੇ ਬੰਦਾ ਬੈਠਾ ਨਹੀਂ ਨਾ ਖੜਾ ਖੜਾ ਜ਼ਿਆਦਾ ਦਿੰਦਾ ਹੈ ਨਾ। ਅਤੇ ਫਿਰ ਮੈਨੂੰ ਜਿਵੇਂ ਮਿੱਤਰਾਂ ਨੇ, ਯਾਰ ਦੋਸਤਾਂ ਨੇ ਆਖਿਆ ਵੀ ਨਹੀਂ ਯਾਰ, ਅਸਲ ਜ਼ਿੰਦਗੀ ਤੂੰ ਲਿਆ ਸਾਹਮਣੇ ਵੀ ਕੀ ਉਹ ਆ ਤੇਰੀ ਭਿਆਨਕ ਹੀ ਆ ਬਾਈ ਜ਼ਿੰਦਗੀ, ਕੋਈ ਬਾਹਲੀ ਵਧੀਆ ਨਹੀਂ ਹੈਗੀ ਮੇਰੀ ਜੇ ਦੇਖਿਆ ਜਾਵੇ। ਹੁਣ ਤੁਸੀਂ ਆਪ ਦੇਖ ਲਓ, ਪਹਿਲਾਂ ਮੇਰੇ 'ਤੇ ਮੱਥਾ ਮਾਰ ਕੇ ਪਹਿਲਾਂ ਮੈਂ ਖੜਾ ਖੁੜਾ ਹੁੰਨਾ, ਲੱਤਾਂ ਲੁੱਤਾਂ ਦੀ ਮਾਲਸ਼ ਮੂਲਸ਼ ਕਰਾਉਣਾ, ਖਿੱਚ ਧੂਹ ਕਰਾਉਣੀ ਪੈਂਦੀ ਹੈ। ਜੇ ਨਹੀਂ ਕਰਾਉਂਦਾ ਉਹ ਮੱਚਦੀਆਂ ਨੇ, ਬਹੁਤ ਬੁਰਾ ਹਾਲ ਹੈ। ਫਿਰ ਇਹ ਵਿਚਾਰੇ ਉੱਥੇ ਪਹਿਲਾਂ ਮੱਥਾ ਮਾਰਦੇ ਆ, ਉਦੋਂ ਬਾਅਦ ਤੁਸੀਂ ਲਾ ਲਓ ਹਿਸਾਬ ਵੀ ਇਹ ਬਾਰਾਂ ਵੱਜ ਜਾਂਦੇ ਨੇ ਇਹਨਾਂ ਨੂੰ। ਹੁਣ ਸਿਖਰ ਦੁਪਹਿਰ ਹੈ ਜਮਾਂ, ਬਾਰਾਂ ਵਜੇ ਨੀਰਾ ਲੈਣ ਆਉਂਦੇ ਆ, ਹੌਲੀ ਹੌਲੀ ਡਿੱਗਦੇ ਪੈਂਦੇ। ਹੁਣ ਇਹਦੇ 'ਤੇ ਇੱਕ ਜਣਾ ਇਹਨੂੰ ਖਿੱਚਦਾ ਅਤੇ ਇੱਕ ਜਣਾ ਤੂੰ ਲਾ ਲੈ ਵੀ ਬੈਠ ਜਾਂਦਾ। ਹੁਣ ਆਹ ਸਾਈਕਲ ਜੀ ਮੈਂ ਲੈ ਆਇਆ, ਚੱਲ ਹਵਾ ਜੀ ਪਵਾ ਕੇ, ਮੈਂ ਕਿਹਾ ਚੱਲ ਤੂੰ ਮੇਰੇ ਨਾਲ ਬਹਿ ਕੇ ਵਗ ਚੱਲੀ। ਆਹ ਹੈ ਅਸਲ ਸਾਡੀ ਜ਼ਿੰਦਗੀ। ਬਾਕੀ ਹੋਰ ਕੀ ਕੀ ਕਠਿਨਾਈਆਂ ਨੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਬਾਈ। ਬਸ ਇਹੀ ਹੁਣ ਇਹਨੂੰ ਤਾਂ ਮੈਂ ਕੀ ਕਹਾਂ ਵੀ ਜੇ ਤੁਹਾਨੂੰ ਚੰਗਾ ਲੱਗਾ ਸ਼ੇਅਰ ਕਰ ਦਿਓ। ਇਹ 'ਚ ਚੰਗੀ ਵਾਲੀ ਮਾੜੀ ਵਾਲੀ ਗੱਲ ਮੈਨੂੰ ਤਾਂ ਲੱਗਦਾ ਨਹੀਂ ਮੈਂ ਤੁਹਾਨੂੰ ਕੀ ਕਹਾਂ ਨਾ। ਬਸ ਮੈਂ ਤਾਂ ਕੀ ਇਹੀ ਕਹਿ ਸਕਦਾ ਵੀ ਜੇ ਤੁਹਾਨੂੰ ਲੱਗਦਾ ਵੀ ਮੇਰੀ ਸਪੋਰਟ ਤੁਸੀਂ ਕਰ ਸਕਦੇ ਹੋ ਤਾਂ ਮੇਰੀ ਵੀਡੀਓ ਦੇਖ ਲਿਆ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬਸ ਇਹ ਤੁਹਾਡੀ ਮਦਦ ਹੈ। ਹੋ ਸਕਦਾ ਕੋਈ ਸਾਨੂੰ ਇੱਧਰੋਂ ਮੰਨ ਕੇ ਚੱਲੋ ਵੀ ਕੋਈ ਦੋ ਰੁਪਈਆਂ ਦੇ ਆਉਣ ਲੱਗ ਜਾਣ, ਚਲੋ ਕੋਈ ਹੋਰ ਤਾਂ ਕੀ ਬਈ ਕਿੰਨਾ ਕੁ ਅਸੀਂ ਕੋਠੀਆਂ ਪਾ ਲਾਂਗੇ, ਕੋਈ ਮਾੜੀ ਮੋਟੀ ਜੂਨ ਸੁਧਰ ਜੇ ਯਾਰ ਸਾਡੀ ਕੋਈ। ਬਸ ਆਹੀ ਤੁਹਾਡੇ ਸਾਹਮਣੇ ਬੇਨਤੀ ਸੀ, ਬਸ ਪ੍ਰਵਾਨ ਕਰਿਓ। ਬਾਕੀ ਕੱਲ੍ਹ ਦਾ ਦਿਨ ਦੇਖਦੇ ਕਿਵੇਂ ਹੋਊਗਾ, ਕੀ ਗੱਲਬਾਤ ਹੋਊਗੀ। ਧੰਨਵਾਦ।